ਹਲਕਾ ਰਾਮਪੁਰਾ ਫੂਲ ਦੇ ਸਾਡੇ ਸਤਿਕਾਰਯੋਗ ਸਾਰੀਆਂ ਨਗਰ ਹਲਕੇ ਦੇ ਵਿੱਚੋਂ ਮੇਰੀਆਂ 20 ਪੰਚਾਇਤਾਂ ਚੋਂ ਗ੍ਰਾਮ ਪੰਚਾਇਤਾਂ 19 ਪੰਚਾਇਤਾਂ ਦੇ ਅੱਜ ਸਰਪੰਚ ਸਾਹਿਬਾਨ ਆਏ ਜੀ ਤੇ ਸਾਰਾ ਮੇਰਾ ਪੱਤਰਕਾਰ ਭਰਾ, ਪ੍ਰੈਸ ਮੀਡੀਆ ਸਾਡਾ ਆਇਆ। ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ ਹੋਇਆ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਆਪਾਂ ਸਾਰੇ ਇਕੱਠੇ ਹੋਏ ਆ, ਇਹਦੇ ਵਿੱਚ ਤੁਹਾਨੂੰ ਜਾਣ ਕੇ ਖੁਸ਼ੀ ਹੋਊਗੀ ਕਿ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਇੱਕ ਮੁਹਿੰਮ ਚਲਾਈ ਹੈ ਯੁੱਧ ਨਸ਼ਾ ਵਿਰੁੱਧ, ਉਹ ਅਸੀਂ ਵੀ ਪਿਛਲੇ ਇੱਕ ਮਹੀਨੇ ਤੋਂ ਉਸ ਮੁਹਿੰਮ ਦੇ ਵਿੱਚ ਸ਼ਾਮਲ ਹੋਏ ਆ। ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਨੂੰ ਦਾ ਪ੍ਰਚਾਰ ਕੀਤਾ, ਲੋਕਾਂ ਦੇ ਨਾਲ ਮਿਲੇ ਆ। ਜੋ ਚਿੱਟਾ ਪਿਛਲੇ ਲੰਬੇ ਸਮੇਂ ਤੋਂ ਸਾਡੀ ਜਵਾਨੀ ਨੂੰ ਖਾ ਰਿਹਾ, ਉਹਦੇ ਪ੍ਰਤੀ ਅਸੀਂ ਲੋਕਾਂ ਨੂੰ ਲਾਮਬੰਦ ਕੀਤਾ। ਉਹਦਾ ਸਾਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ ਜੀ। ਹੁੰਗਾਰਾ ਇਹ ਮਿਲਿਆ ਵੀ 20 ਗ੍ਰਾਮ ਪੰਚਾਇਤਾਂ ਦੇ ਸਾਡੇ ਸਰਪੰਚ ਸਾਹਿਬਾਨ ਆਏ ਨੇ, ਨਾਲ ਪੰਚ ਸਾਹਿਬਾਨ ਆਏ ਨੇ ਤੇ ਉਹ ਜਿਹੜੇ ਮਤਾ ਪਾ ਕੇ ਲੈ ਕੇ ਆਏ ਆ ਵੀ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਇਹ ਮਤਾ ਮੇਰੇ ਰਾਹੀਂ ਦੇਣਾ ਚਾਹੁੰਦੇ ਆ, ਕਿਉਂਕਿ ਵੀ ਸਾਡਾ ਪਿੰਡ ਆ ਜਿਹੜਾ ਚਿੱਟਾ ਜੋ ਨਸ਼ਾ ਮੁਕਤ ਘੋਸ਼ਿਤ ਕੀਤਾ ਜਾਵੇ। ਇਹਦੇ ਬਾਰੇ ਅੱਜ ਤੁਸੀਂ ਵੀ ਆਏ ਹੋ, ਤੁਹਾਡਾ ਧੰਨਵਾਦ, ਟਾਈਮ ਚੋਂ ਟਾਈਮ ਕੱਢ ਕੇ ਸਾਡੇ ਲਈ ਆਏ ਹੋ। ਤੇ ਇਹ ਜੇ ਆਪਾਂ ਤੁਹਾਡੇ ਮਾਧਿਅਮ ਰਾਹੀਂ, ਤੁਹਾਡੇ ਚੈਨਲ ਦੇ ਰਾਹੀਂ ਜੇ ਪੰਜਾਬ ਦੇ ਵਿੱਚ ਇੱਥੋਂ ਮੈਸੇਜ ਜਾਵੇ ਵੀ ਇੰਨਾ ਜ਼ਿਆਦਾ ਭਰਪੂਰ ਹੁੰਗਾਰਾ ਮਿਲ ਰਿਹਾ ਯੁੱਧ ਨਸ਼ਾ ਵਿਰੁੱਧ, ਤੇ ਪੰਜਾਬ ਦੇ ਵਿੱਚ ਸਾਰੇ ਪੰਜਾਬੀ ਵੀ ਕੋਸ਼ਿਸ਼ ਕਰਨਗੇ। ਇੱਕ ਮੈਂ ਹੋਰ ਦੱਸ ਦੇਵਾਂ, ਸਾਡੀਆਂ ਸਾਰੀਆਂ ਮੇਰੇ ਹਲਕੇ ਦੀਆਂ, ਰਾਮਪੁਰਾ ਫੂਲ ਵਿਧਾਨ ਸਭਾ ਹਲਕੇ ਦੀਆਂ ਗ੍ਰਾਮ ਪੰਚਾਇਤਾਂ ਨੇ ਇੱਕ ਮਤਾ ਪਾਤਾ ਵੀ ਜਿਹੜਾ ਸਮਗਲਰ ਤਸਕਰ ਜਿਹੜੇ ਪਿੰਡੋਂ ਫੜਿਆ ਜਾਊ, ਜੋ ਉਸ ਪਿੰਡ ਦਾ ਕੋਈ ਕਰ ਰਿਹਾ ਨਸ਼ਾ ਚਿੱਟਾ ਵੇਚ ਰਿਹਾ, ਉਹਨੂੰ ਪਰਚਾ ਦੇ ਕੇ ਜੇਲ੍ਹ ਭੇਜਦੇ ਆ, ਅੱਗੇ ਉਹਦੀ ਜ਼ਮਾਨਤ ਲੈ ਲੈਂਦੇ ਸੀ। ਜ਼ਮਾਨਤ ਆ ਜਿਹੜੀ ਉਹ ਪੰਚਾਇਤਾਂ ਨੇ ਮਤਾ ਪਾਤਾ, ਪਿੰਡ ਦੇ ਵਿੱਚੋਂ ਕੋਈ ਵੀ ਉਹਦੀ ਬੰਦੇ ਦੀ ਜ਼ਮਾਨਤ ਨਹੀਂ ਲਊਗਾ। ਜੇ ਜ਼ਮਾਨਤ ਲਊਗਾ ਤਾਂ ਉਹਦੇ ਨਾਲ ਸਾਡਾ ਜਿਹੜਾ ਬੋਲਬਾਲਾ, ਜਾਣੀ ਕਿ ਜਿਵੇਂ ਪੁਰਾਣੀ ਗੱਲ ਕਹਿੰਦੇ ਭਾਂਡਾ ਤਿਆਗਿਆ ਜਾਊਗਾ, ਉਹਦੇ ਦਾ ਬੋਲਬਾਲਾ ਬੰਦ ਹੋਊਗਾ। ਦੁਕਾਨਦਾਰ ਆ ਜਿਹੜੇ ਉਹਨੂੰ ਸੌਦਾ ਪੱਤਾ ਦੇਣਾ ਬੰਦ ਕਰ ਦੇਣਗੇ। ਇਸ ਤਰ੍ਹਾਂ ਇਹ ਵੀ ਮਤਾ ਪਾਸ ਕੀਤਾ। ਤੇ ਬਾਕੀ ਇੱਕ ਹੋਰ, ਜਿਹੜੇ ਬੱਚੇ ਇਸ ਦਲਦਲ ਦੇ ਵਿੱਚ ਫਸੇ ਆ, ਚਿੱਟੇ ਰੂਪੀ ਨਸ਼ੇ ਦੇ ਦਲਦਲ ਦੇ ਵਿੱਚ ਫਸੇ ਆ, ਉਹ ਇੱਕ ਦੋ ਪਿੰਡਾਂ ਦੇ ਵਿੱਚ ਤਾਂ ਸਾਡੇ ਕੋਲੇ ਮਾਪੇ ਆ ਗਏ, ਉਹ ਆ ਕੇ ਕਹਿੰਦੇ ਵੀ ਸਾਡਾ ਬੱਚਾ ਸਾਂਭੋ ਤੇ ਇਹਨੂੰ ਜਿਹੜਾ ਹੈਗਾ ਚਿੱਟੇ ਵਰਗਾ ਜਿਹੜਾ ਨਸ਼ਾ ਇਹਨੂੰ ਰਹਿਤ ਕਰਕੇ। ਅਸੀਂ ਜਿਵੇਂ ਪੀਪਲੀ ਸਾਡੇ ਲੱਖਾ ਸਰਪੰਚ ਜੀ ਬੈਠੇ ਆ, ਬਲਵਿੰਦਰ ਸਿੰਘ ਲੱਖਾ, ਇੱਥੋਂ ਦੋ ਮੁੰਡੇ ਸੀਗੇ, ਸਿਰਫ ਦੋ ਮੁੰਡੇ, ਦੋ ਤੋਂ ਵੀ ਚਾਰ ਨਾ ਬਣਨ, ਉਹ ਦੋ ਮੁੰਡੇ ਐਡਮਿਟ ਕਰਾਏ ਆ, ਉੱਥੋਂ ਠੀਕ ਹੋ ਕੇ ਆ ਗਏ। ਥੋੜ੍ਹੀ ਜਿਹੀ ਉੱਥੇ ਨਿਗਰਾਨੀ ਰੱਖੀ ਜਾ ਰਹੀ ਆ। ਉਹ ਆਪ ਖੁਸ਼ ਆ। ਜਦੋਂ ਬੰਦੇ ਦਾ ਕਹਿੰਦੇ ਮਨ ਜੀਤੇ ਜਗ ਜੀਤ। ਅੱਜ ਫੂਲ ਆ ਸਾਡਾ ਟਾਊਨ, ਫੂਲ ਟਾਊਨ ਦੇ ਵਿੱਚ ਸਾਡੇ ਚੇਅਰਮੈਨ ਮਾਰਕੀਟ ਕਮੇਟੀ ਦਰਸ਼ਨ ਸੋਹੀ ਜੀ, ਉਹਦੇ ਪਿੰਡੋਂ ਮੈਂ ਪ੍ਰੋਗਰਾਮ ਕਰਨ ਗਿਆ ਸੀ ਇਹੀ ਯੁੱਧ ਨਸ਼ਾ ਵਿਰੁੱਧ। ਸਾਡੇ ਕੋਲੇ ਮੁੰਡੇ ਆਪ ਆਏ ਚੱਲ ਕੇ, ਕਹਿੰਦੇ ਅਸੀਂ ਜੀ ਕਬੱਡੀ ਖੇਡਣ ਲੱਗ ਗਏ, ਪਹਿਲਾਂ ਅਸੀਂ ਇਹਦੇ ਡਰੱਗ ਲੈਣ ਲੱਗ ਗਏ, ਆਦੀ ਹੋ ਗਏ ਸੀ। ਉਹ ਮੁੰਡੇ ਆਪ ਚੱਲ ਕੇ ਆਏ, ਅੱਜ ਕਬੱਡੀ ਖੇਡ ਰਹੇ ਆ।